ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਵਿੱਚ ਦੇ ਕਰਕੇ ਕਿਸਾਨਾਂ 'ਚ ਲੜਾਈ ਹੁੰਦੀ ਆ, ਥੋੜ੍ਹੀਆਂ ਥੋੜ੍ਹੀਆਂ ਵੱਟਾਂ ਪਿੱਛੇ ਲੜਾਈ ਹੁੰਦੀ ਆ। ਤੁਸੀਂ 5 ਕਨਾਲ ਜਿਹੜੇ ਹੈਗੇ ਨੇ ਆਪਣੇ ਖੇਤਾਂ ਦੇ ਦਾਨ ਕਰਤੇ ਪੰਛੀਆਂ ਨੂੰ।
ਉਹਨਾਂ ਪੁਰਖਿਆਂ ਦੀ ਸੋਚ ਨੂੰ ਅਪਣਾਇਆ ਮੈਂ, ਜਿਹੜੇ ਬਜ਼ੁਰਗ ਸੀ ਸਾਡੇ ਵੱਡੇ ਵਡੇਰੇ, ਜਿਹੜੇ ਪੰਛੀਆਂ ਨੂੰ ਪਿਆਰ ਕਰਦੇ ਸੀ। ਇਹ ਪਿਆਰ ਕਰਨ ਦਾ ਇੱਕ ਸੁਨੇਹਾ, ਇਹ ਚੀਜ਼ ਮੈਨੂੰ ਮੇਰੇ ਪਿਤਾ ਜੀ ਤੋਂ ਮਿਲੀ ਆ, ਸਾਡੇ ਵੱਡੇ ਵਡੇਰਿਆਂ ਦੀ ਜਿਵੇਂ ਗੱਲਾਂ ਸੁਣਦੇ ਆ, ਜਿਵੇਂ ਮੇਰੇ ਨਾਲ ਹੀ ਮੇਰਾ ਬਾਈ ਖੜਾ ਕਲੀ।
ਤੁਸੀਂ 80-85 ਹਜ਼ਾਰ ਠੇਕਾ ਛੱਡ ਕੇ ਦਾਨ 'ਚ ਕਰਤਾ ਹੈ।
ਅਸੀਂ ਤਰੱਕੀ ਕਰ ਲਈ ਕਿ ਸਾਡੇ ਅੰਦਰੋਂ ਸਾਡੇ ਪੁਰਖਿਆਂ ਦੀ ਸੋਚ ਮਰ ਗਈ, ਤਰੱਕੀ ਨੂੰ ਕੀ ਕਰਾਂਗੇ ਆਪਾਂ? ਅਸੀਂ ਇਹ ਸੋਚ ਨੂੰ ਲੈ ਕੇ ਆਓ, ਪ੍ਰਕਿਰਤੀ ਨੂੰ ਪਿਆਰ ਕਰੋ। ਸਭ ਤੋਂ ਪਹਿਲਾਂ ਬੰਦੇ ਦਾ ਕੁਦਰਤ ਪ੍ਰੇਮੀ ਹੋਣਾ ਜ਼ਰੂਰੀ ਆ, ਬਾਕੀ ਸਾਰਾ ਕੁਝ ਬਾਅਦ ਦੇ ਵਿੱਚ ਆ। ਜੇ ਇੱਕ ਚੰਗਾ ਮਨੁੱਖ ਬਣਨਾ, ਚੰਗਾ ਇਨਸਾਨ ਬਣਨਾ, ਬੱਚੇ ਨੇ ਕੋਈ ਵੀ ਆ, ਸਭ ਨੂੰ ਮੈਂ ਇਹ ਸਿੱਖਿਆ ਦਿੰਦਾ ਕਿ ਸਭ ਤੋਂ ਪਹਿਲਾਂ ਕੁਦਰਤ।
ਜਿੱਥੇ ਅੱਜ ਦੇ ਸਮੇਂ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਪਿੱਛੇ, ਥੋੜ੍ਹੀਆਂ ਜਿਹੀਆਂ ਫਸਲਾਂ ਪਿੱਛੇ ਕਿਸਾਨਾਂ ਦੇ ਵਿੱਚ ਲੜਾਈ ਹੋ ਜਾਂਦੀ ਆ ਕਿ ਮੇਰੀ ਫਸਲ ਜ਼ਿਆਦਾ ਹੋਵੇ, ਮੇਰਾ ਝਾੜ ਵੱਧ ਹੋਵੇ, ਉੱਥੇ ਹੀ ਅੱਜ ਇਹੋ ਜਿਹੇ ਪੰਛੀ ਪ੍ਰੇਮੀ ਦੇ ਨਾਲ ਅਸੀਂ ਤੁਹਾਡੀ ਗੱਲ ਕਰਵਾਵਾਂਗੇ ਜਿਨ੍ਹਾਂ ਨੇ ਆਪਣੀ 5 ਕਨਾਲ ਜ਼ਮੀਨ ਦੇ ਵਿੱਚ ਬਿਲਕੁਲ ਫ੍ਰੀ ਦੇ ਵਿੱਚ ਪੰਛੀਆਂ ਦੇ ਲਈ ਲੰਗਰ ਲਗਾ ਦਿੱਤਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਿੰਡ ਚੱਠਾ ਨਨਹੇੜਾ ਦੇ ਵਿੱਚ ਅਸੀਂ ਮੌਜੂਦ ਹਾਂ। ਸਰਕਾਰੀ ਮਾਸਟਰ ਲਛਮਣ ਸਿੰਘ ਚੱਠਾ ਨੇ ਆਪਣੇ ਖੇਤਾਂ ਦੇ ਵਿੱਚ 5 ਕਨਾਲ ਜ਼ਮੀਨ ਪੰਛੀਆਂ ਦੇ ਲਈ ਦਾਨ ਕਰਤੀ। ਬਾਜਰੇ ਦੀ ਜਿਹੜੀ ਫਸਲ ਆ ਲਗਾਈ ਆ ਤੇ ਹੁਣ ਬਾਜਰਾ ਪੱਕ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਸਵੇਰ ਵੇਲੇ, ਸ਼ਾਮ ਵੇਲੇ ਪੰਛੀ ਆ ਕੇ ਆਪਣਾ ਚੋਗਾ ਚੁਗਦੇ ਨੇ। ਜਿਹੜਾ ਬਾਜਰੇ ਦਾ ਲੰਗਰ ਆ ਸਿਰਫ ਇਹ ਪੰਛੀਆਂ ਦੇ ਲਈ ਫ੍ਰੀ ਦੇ ਵਿੱਚ ਲਾ ਦਿੱਤਾ। ਮਾਸਟਰ ਸਾਹਿਬ, ਕਿਵੇਂ ਦੇਖਦੇ ਹੋ ਜਿਸ ਤਰੀਕੇ ਨਾਲ ਮੈਂ ਪਹਿਲਾਂ ਗੱਲ ਕੀਤੀ, ਅੱਜ ਦੇ ਸਮੇਂ 'ਚ ਅਸੀਂ ਦੇਖਦੇ ਹਾਂ ਕਿ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਵਿੱਚ ਦੇ ਕਰਕੇ ਕਿਸਾਨਾਂ 'ਚ ਲੜਾਈ ਹੁੰਦੀ ਆ, ਥੋੜ੍ਹੀਆਂ ਥੋੜ੍ਹੀਆਂ ਵੱਟਾਂ ਪਿੱਛੇ ਲੜਾਈ ਹੁੰਦੀ ਆ। ਤੁਸੀਂ 5 ਕਨਾਲ ਜਿਹੜੇ ਹੈਗੇ ਨੇ ਆਪਣੇ ਖੇਤਾਂ ਦੇ ਦਾਨ ਕਰਤੇ ਪੰਛੀਆਂ ਨੂੰ।
ਇਹ ਗੁਰੂ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋ ਗਈ ਸੱਚੇ ਪਾਤਸ਼ਾਹ ਦੀ। ਇਹ ਆਪਾਂ ਬਾਜਰਾ ਨਹੀਂ ਬੀਜਿਆ, ਇਹਦੇ ਬਹੁਤ ਅਰਥ ਨੇ। ਇਹਦੇ ਪਿੱਛੇ ਜਿਹੜਾ ਹੈਗਾ ਸਾਡੀ ਵਿਰਾਸਤ ਆ, ਸਾਡੀ ਪੁਰਖਿਆਂ ਦੀ ਵੱਡੇ ਵਡੇਰਿਆਂ ਦੀ ਸੋਚ ਆ, ਜਿਹੜੀ ਅੱਜ ਸਾਡੇ ਅੰਦਰੋਂ ਮਰ ਗਈ। ਸਾਡੇ ਜਿਹੜੇ ਵੱਡੇ ਵਡੇਰੇ ਸੀ, ਪੁਰਖੇ ਸੀ, ਉਹ ਪੰਛੀਆਂ ਦੇ ਰੱਖਿਅਕ ਹੁੰਦੇ ਸੀ, ਪੰਛੀਆਂ ਦੀ ਰੱਖਿਆ ਕਰਦੇ ਸੀ। ਮਨੁੱਖ ਦੇ ਨਾਲ ਨਾਲ ਘਰਾਂ 'ਚ, ਖੇਤਾਂ 'ਚ ਜਿੱਥੇ ਤੇ ਮਨੁੱਖ ਰਹਿੰਦਾ ਸੀ, ਜੀਵ ਜੰਤੂ ਪੰਛੀ ਨਾਲ ਰਹਿੰਦੇ ਹੁੰਦੇ ਸੀਗੇ। ਉਦੋਂ ਕੁਦਰਤੀ ਖੇਤੀ ਸੀਗੀ, 20 ਤੋਂ ਵੱਧ ਫਸਲਾਂ ਬੀਜੀਆਂ ਜਾਂਦੀਆਂ ਸੀ। ਬਹੁਤ ਸਾਰੇ ਰਹਿਣ ਬਸੇਰੇ ਬਣਾਉਣ ਦੀਆਂ ਥਾਵਾਂ ਸੀ ਪੰਛੀਆਂ ਕੋਲ, ਘਰਾਂ 'ਚ, ਖੇਤਾਂ ਦੇ ਵਿੱਚ, ਟਿੱਬਿਆਂ ਦੀਆਂ ਖੁੱਡਾਂ ਦੇ ਵਿੱਚ। ਸੋ ਮਨੁੱਖ ਨੇ ਉਹ ਸਾਰੀਆਂ ਚੀਜ਼ਾਂ ਖੋਹ ਲਈਆਂ।
ਇਹ ਸਾਡੇ ਉਹਨਾਂ ਪੁਰਖਿਆਂ ਦੀ ਸੋਚ ਨੂੰ ਅਪਣਾਇਆ ਮੈਂ, ਜਿਹੜੇ ਬਜ਼ੁਰਗ ਸੀ ਸਾਡੇ ਵੱਡੇ ਵਡੇਰੇ, ਜਿਹੜੇ ਪੰਛੀਆਂ ਨੂੰ ਪਿਆਰ ਕਰਦੇ ਸੀ। ਇਹ ਪਿਆਰ ਕਰਨ ਦਾ ਇੱਕ ਸੁਨੇਹਾ, ਇਹ ਚੀਜ਼ ਮੈਨੂੰ ਮੇਰੇ ਪਿਤਾ ਜੀ ਤੋਂ ਮਿਲੀ ਆ, ਸਾਡੇ ਵੱਡੇ ਵਡੇਰਿਆਂ ਦੀ ਜਿਵੇਂ ਗੱਲਾਂ ਸੁਣਦੇ ਆ। ਜਿਵੇਂ ਮੇਰੇ ਨਾਲ ਇਹ ਮੇਰਾ ਬਾਈ ਖੜਾ ਕਲੀ, ਇਹ ਸਾਡੇ ਨਾਲ ਬਹੁਤ ਸਾਲ ਮੇਰੇ ਬਾਬਾ ਜੀ ਨਾਲ ਪਾਲੀ ਰਿਹਾ। ਇਹਦੇ ਫਾਦਰ ਸਾਹਿਬ ਸਾਡੇ ਨਾਲ ਸਾਂਝੀ ਹੁੰਦੇ ਸੀ, ਇਕੱਠੀ ਖੇਤੀ ਕਰਦੇ। ਜਦੋਂ ਉਹਨਾਂ ਸਮਿਆਂ ਦੇ ਵਿੱਚ ਫਸਲ ਬੀਜੀ ਜਾਂਦੀ ਤਾਂ ਰੱਬ ਦਾ ਨਾਂ ਲੈ ਕੇ, ਚਿੜੀ ਜਨੌਰ ਦਾ ਨਾਂ ਲੈ ਕੇ, ਹਾਲੀ ਪਾਲੀ ਦਾ, ਕਿ ਸਾਰਿਆਂ ਦੀ ਸਾਂਝੀ ਆ, ਜੀਵ ਜੰਤੂ ਵੀ ਇਹਨੂੰ ਖਾਣਗੇ, ਹਾਲੀ ਪਾਲੀ ਵੀ ਇਹਨੂੰ ਖਾਣਗੇ। ਉਹ ਇਹੋ ਜਿਹਾ ਚੰਗਾ ਸਮਾਂ ਸੀ।
ਪਰ ਉਹ ਤਾਂ ਸਾਂਝੀ ਸੀ, ਇਹ ਤੁਸੀਂ ਸਿਰਫ ਪੰਛੀਆਂ ਨੂੰ ਦਾਨ ਕਰਤੀ।
ਲੰਮਾ ਟਾਈਮ ਉਦੋਂ ਖੇਤੀ ਦਾ ਜਿਹੜਾ ਹੈਗਾ ਸੀਜ਼ਨ ਚੱਲਦਾ, ਕੱਢਦੇ ਦਾਣੇ ਵੱਢਦੇ। ਹੁਣ ਇੱਕ ਦਿਨ 'ਚ ਵੱਢ ਕੇ ਲੈ ਜਾਂਦਾ ਅਗਲਾ, ਸ਼ਾਮ ਤੱਕ ਬੋਰੀਆਂ 'ਚ ਪੈ ਜਾਂਦੇ ਆ। ਪੰਛੀਆਂ ਨੂੰ, ਜੀਵ ਜੰਤੂਆਂ ਨੂੰ ਕੁਦਰਤੀ ਭੋਜਨ ਦੇ ਕੋਈ ਥਾਵਾਂ ਨਹੀਂ ਰਹੀਆਂ, ਨਾ ਰਹਿਣ ਬਸੇਰੇ ਬਣਾਉਣ ਲਈ ਥਾਵਾਂ ਰਹੀਆਂ ਨੇ। ਹੁਣ ਤੁਸੀਂ ਦੇਖਿਆ ਸਕੂਨ ਆ ਬਾਜਰਾ ਆਪਾਂ ਬੀਜਿਆ।
ਕੰਨਾਂ 'ਚ ਜਦੋਂ ਆਵਾਜ਼ ਪੈਂਦੀ ਹੈ ਪੰਛੀਆਂ ਦੀ,
ਮੈਂ ਕਹਿੰਦਾ ਵੀ ਇੱਥੇ 80-82 ਹਜ਼ਾਰ ਰੁਪਏ ਠੇਕਾ ਕਿੱਲੇ ਦਾ, ਜਿੱਥੇ ਆਪਾਂ ਬਾਜਰਾ ਬੀਜਿਆ, ਨਹੀਂ ਪਿੰਡ ਦੀ ਨਹੀਂ ਵਾਲੇ ਖੇਤ 'ਚ ਬੀਜਿਆ ਹੋਇਆ। ਮਤਲਬ ਕਿ ਕੋਈ ਕਿਸ ਤਰ੍ਹਾਂ ਦੀਆਂ ਗੱਲਾਂ ਬੋਲਦਾ ਵੀ ਯਾਰ ਕੀ ਕੀ ਚੜ੍ਹਿਆ ਸੀ ਮਾਸਟਰ ਜੀ ਨੂੰ ਬਾਜਰਾ ਬੀਜਤਾ ਪੰਛੀ ਲਈ। ਪਰ ਜਿਹੜਾ ਇਹਦੇ ਨਾਲ ਸਕੂਨ ਮਿਲਦਾ, ਉਹ ਜਦੋਂ ਪੰਛੀਆਂ ਦੀਆਂ ਮਿੱਠੀਆਂ ਮਿੱਠੀਆਂ ਆਵਾਜ਼ਾਂ ਸੁਣਦੇ ਆ, ਪੰਛੀ ਇੱਥੋਂ ਕੁਦਰਤੀ ਢੰਗ ਨਾਲ ਬਹਿ ਕੇ ਬਾਜਰੇ ਦੇ ਸਿੱਟਿਆਂ 'ਤੇ ਫੂਡ ਲੈਂਦੇ ਨੇ। ਹੁਣ ਇਹ ਰੌਣਕ 2 ਮਹੀਨੇ ਚੱਲਣੀ ਹੈ ਇੱਥੇ ਪੂਰੀ।
ਬਾਈ ਜੀ, ਜਿਵੇਂ ਤੁਸੀਂ ਕਿਹਾ 80-85 ਹਜ਼ਾਰ ਠੇਕਾ, ਅੱਜ ਦੇ ਸਮੇਂ 'ਚ ਤਾਂ ਲੋਕਾਂ 'ਚ ਲਾਲਚ ਵਧਿਆ ਪਿਆ, ਤੁਸੀਂ 80-85 ਹਜ਼ਾਰ ਠੇਕਾ ਛੱਡ ਕੇ ਦਾਨ 'ਚ ਕਰਤਾ ਹੈ।
ਪੰਛੀ ਚਿੜੀਆਂ ਬਹੁਤ ਆਉਂਦੀਆਂ ਨੇ, ਬਹੁਤ ਸਾਰੀਆਂ। ਅਸੀਂ ਦੇਖੋ, ਅਸੀਂ ਤਰੱਕੀ ਕਰ ਲਈ, ਤਰੱਕੀ ਕਰਨੀ ਕੋਈ ਮਾੜੀ ਗੱਲ ਨਹੀਂ ਹੈਗੀ। ਅੱਛੇ ਕੱਪੜੇ ਪਾਉਣੇ, ਗੱਡੀਆਂ 'ਚ ਕਿਸੇ ਕੋਲ ਹੈ, ਚੰਗੇ ਘਰ ਬਣਾਉਣੇ, ਬਹੁਤ ਵਧੀਆ ਗੱਲ ਆ। ਪਰ ਤਰੱਕੀ ਨਾਲ ਲੈ ਕੇ ਸਭ ਨੂੰ, ਸਾਡੀ ਪ੍ਰਕਿਰਤੀ ਨੂੰ ਨਾਲ ਲੈ ਕੇ। ਹੁਣ ਅਸੀਂ ਜੀਵ ਜੰਤੂਆਂ ਦੀਆਂ ਕਿੰਨੀਆਂ ਪ੍ਰਜਾਤੀਆਂ ਲੋਪ ਹੋ ਗਈਆਂ, ਹਜ਼ਾਰਾਂ ਪ੍ਰਜਾਤੀਆਂ ਗੂਗਲ 'ਤੇ ਕੱਢ ਕੇ ਦੇਖ ਲਓ, ਜੀਵ ਜੰਤੂਆਂ ਦੀਆਂ ਖਤਮ ਹੋ ਗਈਆਂ, ਸਾਡੇ ਜੀਵਨ 'ਚੋਂ ਚਲੀਆਂ ਗਈਆਂ, ਜਿਹਦਾ ਮਨੁੱਖ 'ਤੇ ਬਹੁਤ ਵੱਡਾ ਸਾਈਡ ਇਫੈਕਟ ਆ। ਹੁਣ ਇਹ ਮੇਰੇ ਨਾਲ ਖੜਾ ਬਾਈ ਕਲੀ, 82 ਸਾਲ ਦਾ ਹੋ ਗਿਆ ਲਗਭਗ, ਨਾ ਐਨਕ ਲੱਗੀ ਹੋਈ ਆ, ਨਾ ਗੋਡੇ ਵਿੰਗੇ ਹੋਏ ਨੇ। 45-45 ਸਾਲ ਦਿਆਂ ਨੇ ਮੇਰੇ ਪਿੰਡ 'ਚ ਗੋਡੇ ਪੈ ਗਏ। ਅੱਜ ਬਿਮਾਰੀਆਂ ਕਿਉਂ ਵੱਧ ਗਈਆਂ? ਕਿਉਂਕਿ ਅਸੀਂ ਕੁਦਰਤ ਨਾਲੋਂ ਨਾਤਾ ਤੋੜ ਲਿਆ, ਮਨੁੱਖ ਨੇ ਪ੍ਰਕਿਰਤੀ ਨਾਲੋਂ ਨਾਤਾ ਤੋੜ ਲਿਆ। ਜੋ ਪ੍ਰਮਾਤਮਾ ਨੇ ਚੀਜ਼ ਬਣਾਈ ਤੀ, ਚੇਂਜ ਕਰਕੇ ਮਨੁੱਖ ਨੇ ਉਹਨੂੰ ਆਪਣੇ ਢੰਗ ਦਾ ਬਣਾ ਲਿਆ। ਟਿੱਬੇ ਚੱਕ ਤੇ ਅਸੀਂ ਫਸਲਾਂ ਅਸੀਂ ਆਪਣੀ ਮਰਜ਼ੀ ਨਾਲ, ਕਣਕ ਝੋਨਾ ਪੰਜਾਬ ਤੇ ਹਰਿਆਣੇ ਦੀ ਮੁੱਖ ਖੇਤੀ ਰਹਿ ਗਈ। ਸੋ ਨੇਚਰ ਆ ਜਿਹੜਾ ਕੁਦਰਤੀ ਖੇਤੀ ਹੈ ਹਰਿਆਣੇ ਪੰਜਾਬ 'ਚੋਂ ਤਾਂ ਖਤਮ ਆ ਦੇਖੋ ਜੀ। ਬਾਕੀ ਸਟੇਟਾਂ ਦੇ ਵਿੱਚ ਹੈ ਪਰ ਇੱਥੋਂ ਖਤਮ ਹੈ। ਇੱਥੇ ਤਾਂ ਜੋ ਪਾਉਂਦੇ ਆ ਉਹ ਕੱਢਦੇ ਆ। ਇੱਥੇ ਰੇਹਾਂ ਸਪਰੇਹਾਂ ਤੇ ਪੈਸਟੀਸਾਈਡ ਦੀ ਖੇਤੀ ਰਹਿ ਗਈ।
ਮੇਰਾ
ਪਹਿਲਾਂ ਜਿਹੜੀਆਂ ਕੁਦਰਤੀ ਖੇਤੀਆਂ ਸੀ, ਉਹ ਰੂੜੀਆਂ ਪਾਉਂਦੇ, ਖਾਦਾਂ ਇੱਦਾਂ ਦੀਆਂ ਪਾਉਂਦੇ ਚੀਜ਼ਾਂ ਸੀ, ਨੇਚਰ ਸੀਗਾ, ਉਹ ਸਾਰਾ ਕੁਝ ਖਤਮ ਹੋ ਗਿਆ।
ਸਵਾਲ ਆ, ਕਮਾਈ ਚਲੋ ਤੁਸੀਂ ਛੱਡਤੀ, ਪਰ ਤੁਸੀਂ ਖਰਚਾ ਵੀ ਕੀਤਾ ਬੀਜਾਂ ਦਾ, ਬੀਜਣ ਦਾ।
ਇਹ ਔਰਗੈਨਿਕ ਬਾਜਰਾ ਬੀਜਿਆ ਆਪਾਂ ਨੇ ਬਾਈ। ਇਹਨਾਂ ਦੀ ਬਾਈ ਨਾਲ ਆ, ਇੱਧਰੋਂ ਆ ਜਾਏਗਾ ਥੋੜ੍ਹਾ। ਇਹਨਾਂ ਨੇ ਸਿੱਟਾ ਦਿੱਤਾ ਸੀ ਜਿੱਦੇ ਮੈਂ ਇਹਨਾਂ ਜਿੱਦੇ ਬੀਜਿਆ ਸੀ, ਇਹ ਵਾਹਿਆ ਮੈਂ ਸੀ ਟਰੈਕਟਰ ਨਾਲ।
ਹਾਂ ਹਾਂ, ਠੀਕ ਹੈ।
ਬਾਈ ਨੇ ਮੇਰੇ ਰਿਸ਼ਤੇ 'ਚ ਬਾਈ ਲੱਗਦਾ, ਕਿਉਂਕਿ ਅਸੀਂ ਪਿੰਡ 'ਚ ਵੱਡੇ ਥਾਂ ਆ। ਇਹ 82 ਸਾਲ ਦਾ, ਮੈਂ ਮਤਲਬ ਕਿ 46 ਕੁ ਸਾਲ ਦਾ, ਅਸੀਂ ਵੱਡੇ ਤੋਂ ਲੱਗਦਾ ਮੈਂ ਇਹਦਾ, ਅਸੀਂ 22 ਲੱਗਦੇ ਹਾਂ। ਇਹਨੇ ਸਿੱਟਾ ਦਿੱਤਾ ਸੀ, ਤੋਂ ਦਵਾਏ ਸਿੱਟਾ।
ਮੇਰਾ ਸਵਾਲ ਆ ਵੀ ਤੁਸੀਂ ਖਰਚਾ ਵੀ ਆਪਣੀ ਜੇਬ ਚੋਂ ਕਰਿਆ ਸਾਰਾ?
ਮੈਂ ਨਾ, ਮੇਰੇ ਜਿਹੜੇ ਪਿਤਾ ਜੀ ਸੀਗੇ, ਮੇਰੇ ਪਿਤਾ ਜੀ 10 ਸਾਲ ਸਰਪੰਚ ਰਿਹਾ ਪਿੰਡ ਚੱਠਾ ਨੇੜਾ ਦੇ। ਜਿਹੜਾ ਵਿਰਾਸਤ 'ਚ ਮੈਨੂੰ ਉਹਨਾਂ ਤੋਂ ਚੀਜ਼ ਮਿਲੀ ਆ, ਉਹ ਦਾਨੀ ਦਿਆਲੂ ਸੀ। ਮਨੁੱਖ ਦਾ ਦਿਆਲੂ ਹੋਣਾ ਬਹੁਤ ਜ਼ਰੂਰੀ ਆ। ਕਿਹਾ ਗਿਆ ਕਿ ਦਇਆ ਤੋਂ ਬਿਨਾਂ ਸਿੱਧ ਵੀ ਕਸਾਈ ਆ, ਸਿੱਧ ਵੀ ਕਸਾਈ ਆ ਜਿਹਦੇ ਅੰਦਰ ਦਇਆ ਨਹੀਂ ਹੈਗੀ। ਸੋ ਤੁਹਾਡੇ ਅੰਦਰ ਦਇਆ ਹੋਣੀ ਚਾਹੀਦੀ ਆ ਮਨੁੱਖਤਾ ਪ੍ਰਤੀ, ਜੀਵ ਜੰਤੂਆਂ ਪ੍ਰਤੀ, ਪ੍ਰਕਿਰਤੀ ਪ੍ਰਤੀ। ਮੇਰੇ ਬਾਪੂ ਜੀ ਦਾਨੀ ਸੀ, ਦਿਆਲੂ ਸੀ, ਪਰ ਦਾਨ ਦੱਸਦੇ ਨਹੀਂ ਸੀ ਕਰਕੇ ਮੈਂ ਕੀ ਕਰਦਾ। ਲੋਕਾਂ ਤੋਂ ਪਤਾ ਲੱਗਦਾ ਸੀ ਕਿ ਆਹ ਕਰਤਾ, ਬਾਅਦ 'ਚ ਉਹਦੇ ਮਰਨ ਤੋਂ ਬਾਅਦ ਪਤਾ ਲੱਗਿਆ ਵੀ ਆਹ ਕਰਦਾ ਸੀ। ਮੈਂ ਇਹ ਚੀਜ਼ਾਂ ਅੱਜ ਆਪਾਂ ਇੱਥੇ ਅਗਰ ਬੋਲ ਰਹੇ ਹਾਂ ਤਾਂ ਇੱਕ ਸੁਨੇਹੀ ਇਹ ਜਿਹਾ ਇਹ ਕਿ ਸਮਾਜ ਨੂੰ ਦੇਣ ਦੀ ਲੋੜ ਆ ਕਿ ਸਾਡੇ ਅੰਦਰੋਂ ਸਾਡੇ ਪੁਰਖਿਆਂ ਦੀ ਸੋਚ ਮਰ ਗਈ, ਤਰੱਕੀ ਨੂੰ ਕੀ ਕਰਾਂਗੇ ਆਪਾਂ? ਅਸੀਂ ਇਹ ਸੋਚ ਨੂੰ ਲੈ ਕੇ ਆਓ, ਪ੍ਰਕਿਰਤੀ ਨੂੰ ਪਿਆਰ ਕਰੋ। ਸਭ ਤੋਂ ਪਹਿਲਾਂ ਬੰਦੇ ਦਾ ਕੁਦਰਤ ਪ੍ਰੇਮੀ ਹੋਣਾ ਜ਼ਰੂਰੀ ਆ, ਬਾਕੀ ਸਾਰਾ ਕੁਝ ਬਾਅਦ ਦੇ ਵਿੱਚ ਆ। ਜੇ ਇੱਕ ਚੰਗਾ ਮਨੁੱਖ ਬਣਨਾ, ਚੰਗਾ ਇਨਸਾਨ ਬਣਨਾ, ਬੱਚੇ ਨੇ ਕੋਈ ਵੀ ਆ, ਸਭ ਨੂੰ ਮੈਂ ਇਹ ਸਿੱਖਿਆ ਦਿੰਦਾ ਕਿ ਸਭ ਤੋਂ ਪਹਿਲਾਂ ਕੁਦਰਤ ਪ੍ਰੇਮੀ ਬਣੋ। ਤੁਹਾਡੇ ਅੰਦਰ ਕੁਦਰਤ ਪ੍ਰਤੀ, ਪ੍ਰਕਿਰਤੀ ਪ੍ਰਤੀ, ਜੀਵ ਜੰਤੂਆਂ ਪ੍ਰਤੀ ਦਇਆ ਹੋਣੀ ਚਾਹੀਦੀ ਹੈ, ਤੁਸੀਂ ਦਿਆਲੂ ਹੋਣੇ ਚਾਹੀਦੇ ਹੋ। ਸੋ ਮੈਨੂੰ ਅੱਜ ਚਾਹੇ ਆਪਾਂ ਖੜ੍ਹ ਕੇ ਗੱਲਬਾਤ ਕਰ ਰਹੇ ਹਾਂ ਸਿਰਫ ਆ ਪੰਛੀਆਂ ਕਰਕੇ ਕਿ ਇਹਨਾਂ ਨੂੰ ਇਹ ਆਪਾਂ, ਮੇਰਾ ਐ ਨਹੀਂ ਕਿ ਮੈਂ ਕੋਈ ਪ੍ਰਸਿੱਧੀ ਖੱਟਣ ਲਈ ਕਿ ਯਾਰ ਮੈਂ ਬਾਜਰਾ ਬੀਜ ਤਾਂ ਬਹੁਤ ਵੱਡਾ ਕੰਮ ਕਰਤਾ ਕੋਈ। ਆਪਾਂ 17 ਸਾਲ ਤੋਂ ਪ੍ਰਕਿਰਤੀ 'ਤੇ ਕੰਮ ਕਰ ਰਹੇ ਹਾਂ, 17 18 ਸਾਲ ਹੋ ਗਏ ਇਸ ਵਾਰ। ਮਿੱਟੀ ਦੇ ਕਟੋਰੇ ਵੰਡਦੇ ਹਾਂ, ਆਲ੍ਹਣੇ ਬਣਾਉਂਦੇ ਹਾਂ, ਲਗਾਉਂਦੇ ਹਾਂ ਅਤੇ ਵੰਡਦੇ ਹਾਂ। ਨਿੱਜੀ ਮਿਸ਼ਨ ਆਪਣਾ, ਕੋਈ ਕਿਸੇ ਤੋਂ ਕੋਈ ਆਪਣੀ NGO, ਕੋਈ ਟਰਸਟ ਕੁਛ ਨਹੀਂ ਹੈਗਾ। ਜਿੰਨੀ ਕੁ ਆਪਣੀ ਹੈ ਖਰਚ ਕਰਨ ਦੀ ਮਹੀਨੇ ਦਾ ਜਿੰਨਾ ਕੁ ਆਪਾਂ ਲਾਉਣਾ, ਦਸਵੰਧ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਫਲਸਫੇ ਅਨੁਸਾਰ ਦਸਵੰਧ ਕੱਢਣ ਦਾ ਇਹ ਆਪਣਾ ਤਰੀਕਾ ਇਹ ਨਵਾਂ ਐਡ ਹੋਇਆ, ਮੈਨੂੰ ਬਹੁਤ ਵਧੀਆ ਲੱਗਿਆ। ਪਿਛਲੇ ਵਾਰ ਬਹੁਤ ਪੰਛੀ ਆਏ, ਬਹੁਤ ਪ੍ਰਜਾਤੀਆਂ ਜੀਵ ਜੰਤੂਆਂ ਦੀਆਂ। ਸੋ ਦਸਵੰਧ ਕੱਢਣਾ ਬਹੁਤ ਜ਼ਰੂਰੀ ਆ ਹਰ ਮਨੁੱਖ ਨੂੰ, ਆਪਦੇ ਜਿੰਨੀ ਕੁ ਉਹਦੇ ਕੋਲ ਕਮਾਈ ਦੇ ਸੋਰਸ ਹੈਗੇ ਨੇ ਉਹਦੇ ਚੋਂ ਦਸਵੰਧ ਕੱਢਣਾ ਚਾਹੀਦਾ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਨੇ ਕਹਿੰਦੇ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਜਿੰਨਾ ਤੁਸੀਂ ਪ੍ਰਕਿਰਤੀ ਲਈ ਕਰ ਸਕਦੇ ਹੋ, ਅੰਦਰੋਂ ਬੈਰ ਵਿਰੋਧ ਖਤਮ, ਸਭ ਕਿਸੇ ਪ੍ਰਤੀ ਕੋਈ ਨਫ਼ਰਤ ਕੁਛ ਨਹੀਂ ਰੱਖਣੀ। ਤੁਸੀਂ ਪ੍ਰਕਿਰਤੀ ਨੂੰ ਪਿਆਰ ਕਰੋ। ਜੋ ਤੁਸੀਂ ਆਉਂਦੇ ਹੋ ਖੇਤ, ਆਪਾਂ ਆਹ ਦੇਖਦੇ ਹਾਂ, ਲੋਕ ਕਹਿੰਦੇ ਠੇਕਾ, ਮੈਂ ਕਹਿੰਦਾ ਮੈਂ ਤਾਂ 2 ਲੱਖ ਵਸੂਲ ਲਿਆ। ਆਪਾਂ ਪ੍ਰਕਿਰਤੀ ਜਿਹੜਾ ਇੱਥੇ ਸਕੂਨ ਮਿਲਦਾ ਚੀਜ਼ਾਂ ਨੇ ਇਹੀ ਆ। ਸਮਾਜ ਨੂੰ ਇੱਕ ਸੋਹਣਾ ਸੁਨੇਹਾ, ਚੰਗਾ ਸੁਨੇਹਾ। ਹੋਰ ਸੁਨੇਹੇ ਤਾਂ ਲੋਕ ਸਾਰੀ ਦੇਈ ਜਾਂਦੇ, ਐਂ ਕਰ ਦੋ, ਆਹ ਚੱਕ ਦੋ, ਰੀਲਾਂ ਦੇਖੀ ਜਾਂਦੇ ਲੋਕ, ਇਹ ਚੀਜ਼ਾਂ ਨੇ। ਚੰਗੀਆਂ ਚੀਜ਼ਾਂ, ਚੰਗੇ ਸੁਨੇਹੇ, ਸਾਡੇ ਪੁਰਖਿਆਂ ਦੀ ਸੋਚ ਨੂੰ ਅਪਣਾਉਣ ਦੀ ਰੂਹ ਨੂੰ ਸਕੂਨ ਮਿਲੇ, ਯਾਰ ਸਾਡੇ ਬੱਚੇ ਅੱਗੇ, ਸਾਡੇ ਪਰਿਵਾਰ ਚੰਗੇ ਕੰਮ ਕਰ ਰਹੇ ਨੇ, ਕੋਈ ਚੰਗਾ ਸਮਾਜ ਨੂੰ ਕੋਈ ਸੇਧ ਦੇ ਰਹੇ ਨੇ।
ਬਿਲਕੁਲ, ਇੱਕ ਵੱਡੀ ਪਹਿਲ ਕਦਮੀ ਲਛਮਣ ਸਿੰਘ ਚੱਠਾ ਦੇ ਵੱਲੋਂ, ਸਰਕਾਰੀ ਅਧਿਆਪਕ ਨੇ, ਪਰ ਦੂਜੇ ਪਾਸੇ ਫ੍ਰੀ ਦੇ ਵਿੱਚ ਲੰਗਰ ਉਹਨਾਂ ਨੇ ਆਪਣੇ 5 ਕਨਾਲਾਂ ਜ਼ਮੀਨ ਦੇ ਵਿੱਚ ਪੰਛੀਆਂ ਦੇ ਲਈ ਲਾ ਦਿੱਤਾ। ਪੰਛੀਆਂ ਨੂੰ ਬਚਾਉਣ ਦੇ ਲਈ, ਪੰਛੀਆਂ ਦੀ ਅਲੋਪ ਹੁੰਦੀਆਂ ਪ੍ਰਜਾਤੀਆਂ ਨੂੰ ਬਚਾਉਣ ਦੇ ਲਈ ਇਹ ਪਿਛਲੇ 17-18 ਸਾਲ ਤੋਂ ਕੰਮ ਕਰ ਰਹੇ ਨੇ। ਫ੍ਰੀ ਦੇ ਵਿੱਚ ਆਲ੍ਹਣੇ ਵੰਡਦੇ ਨੇ, ਆਲ੍ਹਣੇ ਲਗਾਉਂਦੇ ਨੇ, ਗਰਮੀਆਂ 'ਚ ਕਟੋਰੇ ਵੰਡਦੇ ਨੇ। ਪਰ ਹੁਣ ਸਭ ਤੋਂ ਵੱਡਾ ਕਦਮ ਜਿਹੜਾ ਹੈਗਾ ਲਛਮਣ ਸਿੰਘ ਚੱਠਾ ਦੇ ਵੱਲੋਂ ਚੁੱਕਿਆ ਗਿਆ। ਪਿਛਲੇ ਸਾਲ ਵੀ ਇਹਨਾਂ ਨੇ ਇਸ ਤਰੀਕੇ ਨਾਲ ਬਾਜਰਾ ਬੀਜਿਆ ਸੀ ਤੇ ਹੁਣ ਵੀ ਆਪਣੀਆਂ 5 ਕਨਾਲਾਂ ਜ਼ਮੀਨ ਦੇ ਵਿੱਚ ਪੰਛੀਆਂ ਦੇ ਲਈ ਖੁੱਲ੍ਹਾ ਲੰਗਰ ਜਿਹੜਾ ਹੈਗਾ ਲਛਮਣ ਸਿੰਘ ਚੱਠਾ ਦੇ ਵੱਲੋਂ ਲਗਾਇਆ ਗਿਆ। ਪਿੰਡ ਚੱਠਾ ਨਨਹੇੜਾ ਤੋਂ ਚਰਨਜੀਤ ਕੌਸ਼ਲ, News18 Punjab.